ਨਮਸਕਾਰ, ਤੁਸੀਂ ਦੇਖ ਰਹੇ ਹੋ Sky News Punjab, ਮੈਂ ਅਜੇ ਕੁਮਾਰ। ਅੱਜ ਗੱਲ ਕਰੀਏ ਕਿਸਾਨਾਂ ਵੱਲੋਂ ਇੱਕ ਕਾਲ ਦਿੱਤੀ ਗਈ ਹੈ 13 ਫਰਵਰੀ ਨੂੰ ਜਿਹੜੀ ਕਿ ਦਿੱਲੀ ਕੂਚ ਕਰਨ ਦੀ। ਉਸ ਦੇ ਮੱਦੇਨਜ਼ਰ ਜਿਹੜੀ ਕਿ ਸਰਕਾਰਾਂ ਹਰਕਤ ਵਿੱਚ ਆ ਗਈਆਂ ਤੇ ਜਿਹੜੇ ਕਿ ਬਾਰਡਰ ਨੇ ਉਹਨਾਂ ਵੱਲੋਂ ਸੀਲ ਕਰ ਦਿੱਤੇ ਗਏ ਨੇ। ਉਸੇ ਪਾਸੇ ਦੂਸਰੇ ਪਾਸੇ ਦੇਖਿਆ ਜਾਵੇ, ਕਿਸਾਨਾਂ ਨੇ ਵੀ ਆਪਣੀ ਜਿਹੜੀ ਕਿ ਜਦੋਜਹਿਦ ਸ਼ੁਰੂ ਕਰ ਦਿੱਤੀ ਹੈ, ਕਿਉਂਕਿ 13 ਤਰੀਕ ਨੂੰ ਜਿਹੜੀ ਕਿ ਇਹਨਾਂ ਨੇ ਕੂਚ ਕਰਨੀ ਹੈ ਦਿੱਲੀ ਵਾਲੇ ਪਾਸੇ, ਜਿਸ ਨੂੰ ਲੈ ਕੇ ਕਿ ਅਸੀਂ ਇਸ ਟਾਈਮ ਖੜੇ ਹਾਂ ਪਟਿਆਲਾ ਵਿੱਚ ਸੀਲ ਵਾਲੇ ਪਿੰਡ ਵਿੱਚ, ਜਿੱਥੇ ਦੱਸ ਦਈਏ ਤੁਹਾਨੂੰ ਇਸ ਟਾਈਮ ਕਿਸਾਨਾਂ ਵੱਲੋਂ ਕੀ ਜਿਹੜੀ ਕਿ ਤਿਆਰੀਆਂ ਕੀਤੀ ਜਾ ਰਹੀਆਂ ਨੇ ਦਿੱਲੀ ਵੱਲ ਕੂਚ ਕਰਨ ਦੀ, ਤੇ ਤਿਆਰੀਆਂ ਦੀ ਤੁਹਾਨੂੰ ਕੁਝ ਦ੍ਰਿਸ਼ ਦਿਖਾਉਂਦੇ ਹਾਂ ਤੇ ਗੱਲਬਾਤ ਕਰਦੇ ਹਾਂ ਜਿਹੜੇ ਕਿ ਉਰੇ ਮੌਜੂਦਾ ਕਿਸਾਨ ਖੜੇ ਨੇ।
ਮੇਰਾ ਨਾਮ ਗੁਰਜੰਟ ਸਿੰਘ ਜੀ। ਸਾਡੀ ਜਥੇਬੰਦੀ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜਗਜੀਤ ਸਿੰਘ ਡੱਲੇਵਾਲ ਸਾਡੇ ਪ੍ਰਧਾਨ ਜੀ ਹੈ ਜੀ, ਅਤੇ ਪਿੰਡ ਸਾਡਾ ਸੀਲ ਹੈ ਜੀ। ਅਤੇ ਅਸੀਂ ਹੁਣ ਇਹ ਜੋ ਟਰਾਲੀਆਂ ਤਿਆਰ ਕੀਤੀਆਂ, ਇਹ ਜਿਹੜਾ ਦਿੱਲੀ ਨੂੰ 13 ਮਾਰਚ ਨੂੰ ਅਸੀਂ ਇੱਕ ਆਪਣਾ ਰੋਸ ਰੈਲੀ ਕਰ ਰਹੇ ਹਾਂ ਜੀ, ਉਸ ਵਾਸਤੇ ਇਹ ਤਿਆਰੀਆਂ ਹੋ ਰਹੀਆਂ।
ਪ੍ਰਧਾਨ ਜੀ, ਕੀ ਕੁਛ ਲੈ ਕੇ ਜਾ ਰਹੇ ਹੋ? ਕਿੰਨਾ ਕੁ ਟਾਰਗੇਟ ਹੈ ਵੀ 6 ਮਹੀਨੇ ਲਾਉਣੇ ਨੇ, ਸਾਲ ਲਾਉਣੇ ਨੇ, ਉਹਦਾ ਕੀ ਪ੍ਰੋਗਰਾਮ ਹੈ?
ਦੇਖੋ ਜੀ, ਅਸੀਂ ਆਪਣਾ ਪੂਰਾ ਰਾਸ਼ਨ ਪਾਣੀ ਨਾਲ ਲੈ ਕੇ ਜਾ ਰਹੇ ਹਾਂ, ਲੱਕੜਾਂ ਤੋਂ ਲੈ ਕੇ ਸਿਲੰਡਰ, ਜੋ ਚੁੱਲ੍ਹਾ, ਸਭ ਕੁਛ ਆਪਣਾ ਰਾਸ਼ਨ ਨਾਲ ਲੈ ਕੇ ਚੱਲੇ ਹਾਂ। ਅਤੇ ਜਿੰਨਾ ਵੀ ਚਿਰ ਸਾਡੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਨਾ ਚਿਰ ਉੱਥੇ ਸਾਲ ਲੱਗੇ, 6 ਮਹੀਨੇ ਲੱਗਣ। ਦੇਖੋ, ਪਿੱਛੇ 21 'ਚ 13 ਮਹੀਨੇ ਅਸੀਂ ਉੱਥੇ ਬੈਠੇ ਰਹੇ ਹਾਂ, ਹੁਣ ਵੀ ਉਸੇ ਤਿਆਰੀ 'ਚ ਹੈ। ਜਿੰਨਾ ਵੀ ਸਮਾਂ ਲੱਗੇਗਾ ਉਸ 'ਤੇ ਅਸੀਂ ਪੂਰੇ ਤਿਆਰ ਹੋ ਕੇ ਚੱਲੇ ਹਾਂ, ਆਪਣੀਆਂ ਮੰਗਾਂ ਮਨਾ ਕੇ ਵਾਪਸ ਹੋਵਾਂਗੇ ਜੀ।
ਮੇਰਾ ਨਾਮ ਰਣਵੀਰ ਸਿੰਘ ਹੈ ਜੀ, ਪਿੰਡ ਸੇਲ।
ਰਣਵੀਰ ਜੀ, ਕਿੰਨੀਆਂ ਕੁ ਤਿਆਰੀਆਂ ਨੇ? ਯੂਥ ਵੀ ਖਾਸਾ ਖੜਾ ਹੈਗਾ, ਪੂਰੀ ਤਿਆਰੀ ਖਿੱਚੀ ਹੋਈ ਹੈ?
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਪਿਛਲੀ ਵਾਰ ਸਾਨੂੰ ਪਤਾ ਲੱਗ ਗਿਆ ਸੀਗਾ ਵੀ ਜੋ ਸਾਨੂੰ ਕੋਈ ਚੀਜ਼ਾਂ ਦੀ ਲੋੜ ਪੈਂਦੀ ਹੈ, ਇਸ ਵਾਰ ਅਸੀਂ ਪਹਿਲਾਂ ਹੀ ਉਹ ਤਿਆਰੀਆਂ ਕਰਕੇ ਹੀ ਚੱਲੇ ਹਾਂ। ਰਾਸ਼ਨ ਸਾਡਾ 6-6 ਮਹੀਨੇ ਅਸੀਂ ਨਾਲ ਲੈ ਕੇ ਚੱਲੇ ਹਾਂ, ਬਾਕੀ ਪਿੱਛੋਂ ਪਹੁੰਚਦਾ ਹੋ ਜਾਊਗਾ ਜਿੰਨੀ ਲੋੜ ਹੋਈ ਸਾਨੂੰ। ਹਰ ਇੱਕ ਤਰ੍ਹਾਂ ਦੀ ਤਿਆਰੀ ਹੈ, ਟਰੈਲੀਆਂ ਸਾਡੀਆਂ ਤਿਆਰ ਖੜ੍ਹੀਆਂ ਨੇ ਅਤੇ ਜੋ ਵੀ ਸਾਨੂੰ ਤਰਪਾਲਾਂ ਵਗੈਰਾ ਕੁਛ ਅਸੀਂ ਨਾਲ ਵੀ ਲੈ ਕੇ ਜਾਵਾਂਗੇ, ਕੁਛ ਟਰੈਲੀਆਂ ਦੇ ਉੱਪਰ ਵੀ ਪਾਈਆਂ ਹੋਈਆਂ ਨੇ। ਪੂਰੇ ਜ਼ੋਰਾਂ ਸ਼ੋਰਾਂ ਨਾਲ ਜਾਵਾਂਗੇ ਜੀ, ਸ਼ਾਂਤਮਈ ਧਰਨਾ ਸਾਡਾ।
ਰਣਵੀਰ ਜੀ, ਪਿੰਡਾਂ 'ਚ ਤੁਸੀਂ ਗਏ ਤੀ ਇਕਾਈਆਂ ਦੇ ਵਿੱਚ, ਕਿਸ ਤਰ੍ਹਾਂ ਦਾ ਰਿਸਪਾਂਸ ਆ ਲੋਕਾਂ ਦਾ?
ਲੋਕ ਸਰਕਾਰ ਤੋਂ ਅੱਕੇ ਹੋਏ ਨੇ ਜੀ, ਕਿਉਂਕਿ ਇੱਕ ਤਾਂ ਸਾਡੇ ਜਿਹੜੇ ਫਸਲਾਂ ਦੇ ਮੁੱਲ ਸੀਗੇ, ਜੋ ਵਾਅਦੇ ਕੀਤੇ ਗਏ ਸੀ, ਉਹ ਪੂਰ ਨਹੀਂ ਚੜ੍ਹੇ, ਅਤੇ ਜਿਹੜੇ ਚਿੱਪਾਂ ਵਾਲੇ ਮੀਟਰ ਹੋ ਗਏ, ਸਾਡੇ ਕਿਸਾਨਾਂ ਦੇ ਪਰਾਲੀ ਫੂਕਣ ਦੇ ਕਰਕੇ ਪਰਚੇ ਹੋ ਗਏ, ਉਹ ਰੱਦ ਕਰਾਉਣੇ ਨੇ। ਬਹੁਤ ਸਾਡੀਆਂ ਮੰਗਾਂ ਨੇ ਜਿਹੜੀਆਂ ਅਧੂਰੀਆਂ ਰਹਿ ਗਈਆਂ। ਇਸ ਕਰਕੇ ਅਸੀਂ ਆਪਣਾ ਪੂਰਾ ਟਾਈਮ, ਜਿੰਨਾ ਵੀ ਸਾਡੀਆਂ ਮੰਗਾਂ ਲਿਖਤੀ ਰੂਪ 'ਚ ਨਹੀਂ ਮਿਲਦੀਆਂ, ਅਸੀਂ ਉੱਠ ਕੇ ਨਹੀਂ ਉੱਥੋਂ ਆਉਣਾ ਹੈਗਾ।